ਦੇਖੋ, ਅ, ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠੇ ਵਿੱਚ ਇਸ ਵੇਲੇ ਆਪਾਂ ਖੜ੍ਹੇ ਹਾਂ। ਤੁਹਾਨੂੰ ਪਤਾ ਪਿਛਲੇ ਦਿਨੀ ਪੰਜਾਬ ਭਿਅੰਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀ। ਕਾਫੀ ਨੁਕਸਾਨ ਹੋਇਆ ਸਾਡਾ। ਸੱਠ ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਪੰਜ ਲੱਖ ਏਕੜ ਜ਼ਮੀਨ ਜਿਹੜੀ ਸੀਗੀ, ਫਸਲ ਜਿਹੜੀ ਸੀਗੀ, ਉਹ ਤਬਾਹ ਹੋ ਗਈ। ਅਣਗਿਣਤ ਪਸ਼ੂ ਮਾਲ ਡੰਗਰ ਰੁੜ ਗਿਆ, ਪੁਲ ਖਰਾਬ ਹੋ ਗਏ, ਸੜਕਾਂ ਟੁੱਟ ਗਈਆਂ, ਸਕੂਲ ਢਹਿ ਢੇਰੀ ਹੋ ਗਏ, ਕਾਲਜ ਢਹਿ ਢੇਰੀ ਹੋ ਗਏ, ਹਸਪਤਾਲਾਂ ਦੀਆਂ ਬਿਲਡਿੰਗਾਂ ਡੈਮੇਜ ਹੋ ਗਈਆਂ। ਸੋ ਬਹੁਤ ਨੁਕਸਾਨ ਪੰਜਾਬ ਦਾ ਹੜ੍ਹਾਂ ਨੇ ਪਿਛਲੇ ਅ, ਸਮੇਂ ਦੇ ਵਿੱਚ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੁਆਵਜ਼ੇ ਦੀ ਰਾਸ਼ੀ ਅ- ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਪਹਿਲਾਂ ਅਸੀਂ ਲੋਕਾਂ ਨੂੰ ਦੇ ਦਾਂਗੇ ਔਰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ, ਜਿਹੜਾ ਕਿ ਪੂਰੇ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਵੱਧ ਆ। ਕਿਸੇ ਪ੍ਰਾਂਤ ਦੇ ਵਿੱਚ ਵੀਹ ਹਜ਼ਾਰ ਰੁਪਇਆ ਫਸਲ ਨੁਕਸਾਨੀ ਗਈ ਦਾ ਮੁਆਵਜ਼ਾ ਨਹੀਂ। ਸੋ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਐਲਾਨਿਆ, ਚੁਹੱਤਰ ਕਰੋੜ ਰੁਪਏ ਦੇ ਬੀਜ ਦਿੱਤੇ ਜਾਣੇ ਨੇ, ਜਿਸ ਦਾ ਖੇਤ ਉਸ ਦੀ ਰੇਤ ਪ੍ਰੋਗਰਾਮ ਸ਼ੁਰੂ ਕੀਤਾ। ਸੋ ਲੋਕਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਾਹਰ ਕੱਢਣ ਵਾਸਤੇ ਸਰਕਾਰ ਦਿਨ ਰਾਤ ਇੱਕ ਕਰ ਰਹੀ ਆ। ਪਹਿਲਾਂ ਹੜ੍ਹਾਂ ਦੇ ਦੌਰਾਨ ਮਿਹਨਤ ਕੀਤੀ, ਫਿਰ ਹੜ੍ਹਾਂ ਤੋਂ ਬਾਅਦ ਤੁਰੰਤ ਜਦੋਂ ਪਾਣੀ ਅ, ਉਤਰਿਆ ਤੇ ਉਦੋਂ ਰਾਹਤ ਕਾਰਜ ਜਿਹੜੇ ਸੀਗੇ ਉਦੋਂ ਵੀ ਜਾਰੀ ਰੱਖੇ ਜਦੋਂ ਹੜ੍ਹ ਸੀਗੇ, ਤੇ ਹੁਣ ਪੁਨਰ ਨਿਵਾਸ ਵਾਸਤੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਸੋ ਅੱਜ ਅਸੀਂ ਇੱਥੇ ਅ, ਚਾਰ ਸੌ ਪਚਾਸੀ ਕੋਠੇ ਪਿੰਡ ਦੇ ਜਿਹੜੇ ਲਾਭਪਾਤਰੀ ਨੇ, ਚਾਰ ਸੌ ਪਚਾਸੀ ਸਾਡੇ ਕੋਲ ਉਹਨਾਂ ਦੀ ਗਿਣਤੀ ਆਈ ਆ, ਉਹਨਾਂ ਨੂੰ ਅ, ਚਾਲੀ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਜਿਹੜੀ ਅਮਾਉਂਟ ਆ, ਰਾਸ਼ੀ ਆ, ਉਹਨਾਂ ਨੂੰ ਵੰਡੀ ਗਈ ਆ। ਸਾਡੇ ਮਾਨਯੋਗ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਜਿਹੜੇ ਇਸ ਹਲਕੇ ਦੀ ਬਾਖੂਬੀ ਪ੍ਰਤੀਨਿਧਤਾ ਕਰ ਰਹੇ ਨੇ, ਉਹਨਾਂ ਨੇ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਕੰਮ ਕੀਤਾ ਹੀ ਆ ਉਹ ਤੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਉਸ ਤੋਂ ਬਾਅਦ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਉਹਨਾਂ ਨਾਲ ਰਾਬਤਾ ਕੰਮ ਕਾਇਮ ਕਰ ਰਹੇ ਨੇ। ਛੇ ਅਸੀਂ ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ।
ਕਿੰਨੇ ਉਹਨਾਂ ਨੂੰ ਕਿੰਨਾ ਮੁਆਵਜ਼ਾ?
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਅ, ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹੜ੍ਹਾਂ ਦੇ ਵਿੱਚ ਵੀ ਐਕਟਿਵ ਸੀਗੇ, ਹੁਣ ਵੀ ਆ, ਜੋ ਜੋ ਨੁਕਸਾਨ ਹੋਏ ਨੇ ਉਹਦੀ ਭਰਪਾਈ ਵਾਸਤੇ ਆਪਣੇ ਅ, ਜਿਹੜੇ ਇਹਨਾਂ ਦੇ ਅਧਿਕਾਰੀ ਨੇ, ਉਹਨਾਂ ਨੂੰ ਸਮੇਂ-ਸਮੇਂ ਦਿਸ਼ਾ ਨਿਰਦੇਸ਼ ਦਿੱਤੇ ਦਿੰਦੇ ਰਹਿੰਦੇ ਨੇ। ਅਦਿੱਤਿਆ ਜੀ ਜਿਹੜੇ ਐਸਡੀਐਮ ਨੇ ਇਸ ਇਲਾਕੇ ਦੇ, ਬਹੁਤ ਮਿਹਨਤ ਕਰ ਰਹੇ ਨੇ। ਸੋ ਮੇਰੀ ਸਭ ਨੂੰ ਅਪੀਲ ਆ ਕਿ ਜੋ ਕੁਝ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨ ਹੋਏ ਨੇ, ਉਹ ਤਾਂ ਉਹਨਾਂ ਦੀ ਪੂਰੀ ਭਰਪਾਈ ਸ਼ਾਇਦ ਸੰਭਵ ਨਹੀਂ ਆ, ਪਰ ਜਿਹੜੇ ਜਿਹੜੇ ਵੀ ਪੈਸੇ ਆ ਰਹੇ ਨੇ ਲੋਕਾਂ ਵਾਸਤੇ, ਉਹ ਲੋਕਾਂ ਤੱਕ ਸਹੀ ਸਮੇਂ ਤੇ ਤੇ ਜਲਦੀ ਪੁੱਜਣੇ ਚਾਹੀਦੇ ਨੇ ਔਰ ਉਹ ਮਾਨ ਸਾਹਿਬ ਪਹੁੰਚਾ ਰਹੇ ਨੇ ਤਾਂ ਕਿ ਉਹਨਾਂ ਦੇ ਜਨਤਕ ਵਿੱਚ।
ਜਿਹੜਾ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਔਰ ਸਾਰੇ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹਦੇ ਸਬੰਧ 'ਚ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਠੇ ਪਿੰਡ 'ਚ ਆਏ ਨੇ ਔਰ ਜਿਹੜੇ ਲਾਭਪਾਤਰੀ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਅੱਜ ਚੈੱਕ ਵੰਡੇ ਨੇ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈਣੇ ਨੇ। ਉਹਦੇ ਸਬੰਧ 'ਚ ਅੱਜ ਜਿਹੜਾ ਪ੍ਰੋਗਰਾਮ ਕੋਠੇ।